ਤੁਹਾਨੂੰ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ, ਸੰਡੇ ਈਵਨਿੰਗ 'ਚ ਜਿਹੜਾ ਇੱਕ ਹੀ ਬਹੁਤ ਹੀ ਅਨਫੋਰਚੂਨੇਟ ਅਤੇ ਸੈਡ ਇਨਸੀਡੈਂਟ ਹੈ, ਉਹ ਵਾਪਰਿਆ ਸੀਗਾ, ਜਿੱਥੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਥਾਣਾ ਡਿਵੀਜ਼ਨ ਨੰਬਰ 5 ਦਾ ਜਿਹੜਾ ਏਰੀਆ ਹੈ ਬਸਤੀ ਸ਼ੇਖ, ਉੱਥੇ ਇੱਕ ਵਿਅਕਤੀ ਹੈਗਾ, ਉਹ ਇੰਜਰਡ ਪਾਇਆ ਗਿਆ ਹੈਗਾ। ਉਹਦਾ ਨਾਮ ਅੰਕਿਤ ਜਾਂਬਾ ਸੀ। ਉਹ ਜਦੋਂ ਸਾਨੂੰ ਪੁਲਿਸ ਨੂੰ ਇਤਲਾਹ ਮਿਲੀ, ਅਸੀਂ ਜੀ ਮੌਕੇ ਤੇ ਗਏ। ਮੌਕੇ ਤੇ ਬਾਅਦ ਚ ਪਤਾ ਚੱਲਿਆ ਕਿ ਜਿਹੜਾ ਅੰਕਿਤ ਜਾਂਬਾ ਜਿਹੜਾ ਨਾਮ ਦਾ ਯੁਵਕ ਹੈ, ਉਹਦੀ ਕਿਸੇ ਨੇ ਉਹਦੇ ਤੇ ਕਾਫੀ ਸਟੈਬਿੰਗ ਕੀਤੀ ਸੀ, ਜਿਹਦੀ ਬਾਅਦ ਚ ਅਨਫੋਰਚੂਨੇਟਲੀ ਜਿਹੜੇ ਵਿਅਕਤੀ ਦੀ ਜਿਹੜੀ ਮ੍ਰਿਤੂ ਹੈ, ਉਹ ਸਿਵਲ ਹਸਪੀਟਲ ਦੇ ਵਿੱਚ ਹੋ ਗਈ ਸੀ। ਇਸੀ ਕੇਸ ਦੇ ਵਿੱਚ ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਮੀਡੀਏਟਲੀ ਜਿਹੜੀ ਹੈਗੀ ACP West ਦੇ ਨਿਰਦੇਸ਼ਨ ਹੇਠ ACP West, SHO 5 number, SHO Basti Bawa Khel ਅਤੇ SHO division, SHO Bhargo camp, ਇਹਨਾਂ ਦੀ ਜਿਹੜੀ ਟੀਮ ਹੈ, ਇਹਨਾਂ ਨੇ ਇਮੀਡੀਏਟਲੀ ਜਿਹੜੀ ਹੈਗੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਸੀ। ਅਸੀਂ ਇਸ ਨੂੰ ਪ੍ਰੋਪਰਲੀ ਵੈਰੀਫਾਈ ਕੀਤਾ, ਸਾਰੇ ਫੈਕਟਸ ਚੈੱਕ ਕੀਤੇ, ਸਪੋਟ ਦਾ ਵੈਰੀਫਾਈ ਨਿਰੀਖਣ ਜਿਹੜਾ ਹੈਗਾ ਉਹ ਕੀਤਾ। ਉਸ ਕਰਨ ਤੋਂ ਬਾਅਦ ਅਸੀਂ ਜਿਹੜਾ ਇੱਕ 55 ਨੰਬਰ FIR ਜਿਹੜੀ ਹੈਗੀ 302, 341, 504, 324 ਅਤੇ 148, 149, ਆ ਅੱਠ ਲੋਕਾਂ ਦੇ ਖਿਲਾਫ ਅਸੀਂ ਦਰਜ ਜਿਹੜੀ ਹੈਗੀ ਉਹ ਕੀਤੀ ਸੀ। ਇਸੀ ਜਿਹੜੀ ਇਨਵੈਸਟੀਗੇਸ਼ਨ ਹੇਠ ਅਸੀਂ ਜਿਹੜਾ ਹੈਗਾ ਬਾਕੀ ਜਿਹੜੇ ਵੀ ਫੈਕਟਸ ਹੈਗੇ, ਉਹਨਾਂ ਨੂੰ ਚੈੱਕ ਕਰਨ ਤੋਂ ਬਾਅਦ ਅਸੀਂ ਵੱਖ-ਵੱਖ ਥਾਵਾਂ ਤੇ ਰੇਡਾਂ ਕੀਤੀਆਂ ਹੈਗੀ। ਇਹਦੇ 'ਚ ਜਿਹੜੇ ਮੇਨ ਅਕਿਊਜ਼ਡ ਹੈਗੇ, ਤਿੰਨ ਮੇਨ ਅਕਿਊਜ਼ਡ ਹੈਗੇ, ਜਿਹਦੇ 'ਚ ਜਸਕਰਨ ਸਿੰਘ ਮੱਲੀ, ਦਲਜੀਤ ਅਲਿਆਸ ਸੋਨੂ ਅਤੇ ਕੁਲਵਿੰਦਰ ਕੌਰ, ਜਿਹੜੀ ਸੋਨੂ ਦੀ ਮਦਰ ਹੈਗੀ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਕਰ ਲਿਆ ਹੈਗਾ। ਇਹਨਾਂ ਤੋਂ ਜਿਹੜਾ ਹੈਗਾ ਇੱਕ ਮਰਡਰ ਦਾ ਵੈਪਨ ਹੈਗਾ ਜਿਹੜਾ, ਉਹ ਵੀ ਰਿਕਵਰ ਕਰ ਲਿਆ ਹੈਗਾ। ਜਿਹੜੇ ਬਾਕੀ ਬੰਦੇ ਹੈ, ਉਹਨਾਂ ਦੇ ਲਈ ਅਸੀਂ ਛੇਤੀ ਤੋਂ ਛੇਤੀ ਉਹਨਾਂ ਤੇ ਜਿਹੜਾ ਹੈਗਾ ਉਹਨਾਂ ਨੂੰ ਵੀ ਅਸੀਂ ਨੈਬ ਕਰ ਲਵਾਂਗੇ।
ਸਰ, ਕੀ ਕਾਰਨ ਕੀ ਰਿਹਾ ਮਤਲਬ?
ਆ ਜਿਹੜਾ ਟੋਟਲ ਤੁਸੀਂ ਇਨਸੀਡੈਂਟ ਦੇਖੋਗੇ ਤਾਂ ਇਨਸੀਡੈਂਟ ਦੇ ਪਹਿਲਾਂ ਇਹਨਾਂ ਦੇ ਆਪਸੀ ਰੰਜਿਸ਼ ਸੀਗੀ। ਇੱਕ 2021 ਦੇ ਵਿੱਚ ਇੱਕ FIR ਦਰਜ ਕੀਤੀ ਹੋਈ ਸੀਗੀ, ਜਿਸ ਜੋ FIR ਜਿਹੜਾ ਡਿਸੀਜ਼ਡ ਹੈ, ਉਹਦੇ ਖਿਲਾਫ ਜਿਹੜੀ FIR ਹੈ ਉਹ ਦਰਜ ਹੋਈ ਸੀਗੀ। ਤਾਂ ਇਸ ਕਰਕੇ ਉਹਨਾਂ ਲੋਕਾਂ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਆਪਸੀ ਜਿਹੜਾ ਹੈ ਇਸ਼ੂ ਉਹ ਚੱਲਦਾ ਸੀਗਾ। ਇਸੀ ਕਰਕੇ ਇਹਨਾਂ ਦਾ ਜਿਹੜਾ ਜੋ ਆ ਮੋੜ ਹੈ ਆ ਇਸ ਇਨਸੀਡੈਂਟ ਨੂੰ ਲਿਆ।
ਜਿਹੜੀ ਲੇਡੀ ਉਹਨਾਂ ਮਦਰ, ਉਹਦਾ ਕੀ ਰੋਲ ਦੇ ਵਿੱਚ?
ਹਾਂਜੀ।
ਮਦਰ ਦਾ ਕੀ ਰੋਲ ਹੈ ਜਿਹੜੇ ਲੇਡੀ?
ਦੇਖੋ, ਮਦਰ ਸਪੌਟ ਤੇ ਮਦਰ ਦੀ ਇਨਵੋਲਵਮੈਂਟ ਪਾਈ ਗਈ ਹੈਗੀ। ਇਸ ਤੋਂ ਇਲਾਵਾ ਜਿਹੜੀ ਹੈਗੀ ਸੋਨੂ ਨੂੰ ਪਨਾਹ ਦੇਣ ਦਾ ਵੀ ਜਿਹੜਾ ਇਲਜ਼ਾਮ ਹੈਗਾ, ਉਹ ਵੀ ਉਹਦੀ ਮਦਰ ਤੇ ਲੱਗਾ।
ਟੋਟਲ ਕਿੰਨੇ ਬੰਦੇ ਸੀ ਸਰ?
ਟੋਟਲ ਮੈਂ ਕਿਹਾ ਸੀ ਤੁਹਾਨੂੰ, ਆਲਰੇਡੀ ਦੱਸਿਆ ਹੈ, 8 ਬੰਦਿਆਂ ਦੇ ਖਿਲਾਫ FIR register ਹੋਈ ਹੈ, ਜਿਹਦੇ ਚ ਕੁਝ ਬੰਦੇ ਬਾਈ ਨੇਮ ਹੈਗੇ, ਕੁਝ ਬੰਦੇ ਉਹਨਾਂ ਨੇ ਲਿਖਾਏ ਹੈਗੇ।
10 ਹੋ ਗਏ ਸਾਰੇ।
ਪਹਿਲਾ ਇਨਸੀਡੈਂਟ ਕੀ ਸੀਗਾ ਜਿਹਦੇ ਕਰਕੇ ਇੰਨੀ ਰੰਜਿਸ਼ ਬਣੀ? ਪਹਿਲਾ ਇਨਸੀਡੈਂਟ ਜਿਹੜਾ?
ਦੇਖੋ, ਆਲਰੇਡੀ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਿ 2021 ਦੇ ਵਿੱਚ ਇਹਨਾਂ ਦਾ ਆਪਸ 'ਚ ਇਨਸੀਡੈਂਟ ਹੋਇਆ ਸੀਗਾ, ਉਹਦੇ 'ਚ ਪਰਚਾ ਵੀ ਦਰਜ ਤੇ ਉਹਦੇ 'ਚ 307 ਦਾ FIR ਜਿਹੜਾ ਹੈਗਾ, ਜਿਹੜਾ ਅੰਕਿਤ ਜਾਂਬਾ ਦੇ ਖਿਲਾਫ ਦਰਜ ਹੋਇਆ ਸੀਗਾ।
ਇਹ ਇਨਸੀਡੈਂਟ ਕੀ ਸੀਗਾ ਉਹ?
ਇਸੇ ਕਰਕੇ ਇਹਨਾਂ ਦੀ ਪੁਰਾਣੀ ਰੰਜਿਸ਼ ਸੀ।
ਇਹ ਦੋਵੇਂ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਵੀ ਹੈਗੇ ਨੇ ਰਿਲੇਟਡ?
ਨਹੀਂ ਜੀ, ਇਸ ਸੰਬੰਧ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ।
ਪਹਿਲਾਂ ਕੇਸ ਕਿਹੜੇ ਚੱਲਦੇ ਸੀ ਜੀ ਇਹਨਾਂ ਤੇ? ਪਹਿਲਾਂ ਵੀ ਕੇਸ ਚੱਲਦੇ ਸੀ ਕੋਈ? ਇਹ ਤਿੰਨ
ਹਾਂ, ਇਹਨਾਂ ਦੇ ਖਿਲਾਫ ਪਹਿਲਾਂ ਵੀ ਪਰਚੇ ਹੈਗੇ ਜਿਹੜਾ ਹੈ।